ਹਰ ਗੱਲ ਤੇ ਕਹਿ ਦਿੰਦਾ। ਮੈਂ ਅੱਜ ਉਧਰੋਂ ਆਇਆ, ਚਾਰੇ ਪਾਸੇ ਜਿੱਧਰ ਨਿਗਾਹ ਮਾਰੋ ਬਾਦਲ ਸਾਹਿਬ ਦੇ ਕੰਮ, ਵੱਡੇ ਬਾਦਲ ਸਾਹਿਬ ਦੇ ਕੰਮ ਨਜ਼ਰ ਆਉਂਦੇ ਆ। ਸੱਜੇ ਪਾਸੇ ਦੇਖਿਆ, ਸਾਰੇ ਕੰਮ ਬਾਦਲ ਸਾਹਿਬ ਦੇ, ਬਣਾਈਆਂ ਮੰਡੀਆਂ, ਆਹ ਟਿਊਬਵੈੱਲ ਚੱਲੀ ਜਾਂਦੇ ਨੇ, ਆਹ ਫਸਲਾਂ ਸਾਰੀਆਂ ਬਾਦਲ ਸਾਹਿਬ ਕਰਕੇ ਆਈਆਂ, ਨਹਿਰਾਂ ਕੱਸੀਆਂ ਬਾਦਲ ਸਾਹਿਬ ਕਰਕੇ, ਜਿੱਧਰ ਦੇਖੋ ਬਾਦਲ ਸਾਹਿਬ ਦੇ ਕੰਮ। ਮੈਂ ਕਿਹਾ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦਾ ਹੋਏਗਾ, ਉਹ ਵੀ ਦੇਖ ਲਿਆ ਕਰ ਵੀ ਉਹ ਬਾਦਲ ਸਾਹਿਬ ਨਹੀਂ ਕਰਾਇਆ ਸੀ ਕੰਮ, ਉਹ ਜਿਹੜਾ ਬੇਅਦਬੀ ਵਾਲਾ, ਉੱਥੇ ਸੌਂ ਜਾਂਦਾ। ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦੇ ਉਦੋਂ ਅੱਖਾਂ ਮਿਚ ਜਾਂਦੀਆਂ ਨੇ। ਉੱਥੇ ਜਿਹੜੀ ਸੰਗਤ ਤੇ ਗੋਲੀ ਚਲਾਈ ਸੀ ਲੰਗਰ ਦੀ ਸੇਵਾ ਕਰਦਿਆਂ ਦੇ, ਜਿਹੜਾ ਗੰਦਾ ਪਾਣੀ ਕੋਟਕਪੂਰੇ ਬਾਛੜਾਂ ਪਾਈਆਂ ਸੀ ਗੁਰੂ ਸਾਹਿਬ ਦੀ ਹਾਜ਼ਰੀ 'ਚ, ਉਹ ਵੀ ਤਾਂ ਬਾਦਲ ਸਾਹਿਬ ਦੇ ਆਰਡਰ ਸੀ। ਹਾਂ, ਉਹ ਥੱਲੋਂ ਥੱਲੋਂ ਦੀ ਕਹਿੰਦੇ ਬਿਰਲਾਂ ਜਿਹੜੀਆਂ ਨੇ ਨਾ ਤਖਤਿਆਂ 'ਚ, ਉੱਥੇ ਵੀ ਇੱਕ ਬਜ਼ੁਰਗ ਸੀ, ਜਥੇਦਾਰ ਸੀ ਪੁਰਾਣਾ, ਮਾਲਵੇ 'ਚ ਮਿਲਿਆ ਮੈਨੂੰ। ਉਹ ਕਹਿੰਦਾ ਮੈਂ ਥੱਲੇ ਵੀ ਕੱਪੜਾ ਲਾਉਣਾ ਕਿ ਥੱਲੋਂ ਦੀ ਨਾ ਕਿਤੇ ਟਿਕਟ ਸਿੱਟ ਜਾਣ ਵੀ ਟਿਕਟ ਲੜ ਲਾ ਅਕਾਲੀ ਦਲ ਦੀ। ਆਹ ਹਾਲਾਤ ਹੈ ਇਹਨਾਂ ਦੇ। ਵੈਸੇ ਜੈਕਾਰੇ ਵਾਲੀ ਜਗ੍ਹਾ ਬਣਦੀ ਨਹੀਂ ਸੀ, ਚਲੋ ਲਾਤਾ ਹੁਣ, ਕੋਈ ਗੱਲ ਨਹੀਂ, ਕੋਈ ਨਹੀਂ। ਪੁਰਾਣ ਬਸੇ ਹੋਏ ਨੇ ਨਾ, ਉਹ ਬਸੇ ਹੋਏ ਨੇ ਪੁਰਾਣੇ। ਚਲ ਕੋਈ ਨਹੀਂ, ਤਾਂ ਖੈਰ ਕੋਈ ਗੱਲ ਨਹੀਂ, ਵਧੀਆ ਠੀਕ ਹੈ।